ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਇਸ ਵੇਲੇ ਜ਼ਿਆਦਾ ਤੀਵਰ ਹੈ ਔਰ ਇਸੇ ਦਰਮਿਆਨ ਚਰਚਾ ਚੱਲ ਰਹੀ ਸੀ ਕਿ ਆਖਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧਿਆਨ ਪੰਜਾਬ ਵੱਲ ਕਿਉਂ ਨਹੀਂ ਪਿਆ, ਆਖਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਵੱਲ ਨੂੰ ਕਿਉਂ ਨਹੀਂ ਤੱਕ ਰਹੇ। ਪਰ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਣਗੇ, ਇਹ ਹੁਣ ਚਰਚਾਵਾਂ ਹੋ ਗਈਆਂ ਨੇ। 9 ਤਰੀਕ ਮਿੱਥ ਲਈ ਗਈ ਹੈ ਔਰ 9 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆ ਸਕਦੇ ਨੇ, ਗੁਰਦਾਸਪੁਰ ਦਾ ਦੌਰਾ ਕਰ ਸਕਦੇ ਨੇ। ਗੁਰਦਾਸਪੁਰ ਦਾ ਹੜ੍ਹ ਪ੍ਰਭਾਵਿਤ ਖੇਤਰ ਜਿਹੜਾ ਹੈ ਉਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਣਗੇ ਔਰ ਉੱਥੇ ਆ ਕੇ ਹਾਲਾਤਾਂ ਦਾ ਜਾਇਜ਼ਾ ਲੈਣਗੇ। ਜੋ ਹਾਲਾਤ ਹੋਏ ਨੇ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਨੂੰ ਲੈ ਕੇ, ਉਹਦਾ ਜਾਇਜ਼ਾ ਕੀਤਾ ਜਾਵੇਗਾ। ਗੁਰਦਾਸਪੁਰ ਉਹ ਖੇਤਰ ਹੈ ਪੰਜਾਬ ਦਾ ਜਿੱਥੇ ਰਾਵੀ ਦੀ ਮਾਰ ਜ਼ਿਆਦਾ ਪਈ ਹੈ। ਰਾਵੀ ਦਰਿਆ ਜਿਹੜਾ ਆ ਉਹ ਜ਼ਿਆਦਾ ਉਫਾਨ ਤੇ ਸੀ ਔਰ ਉਸੇ ਦੇ ਨਾਲ ਨਾਲ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਬਟਾਲਾ ਤੱਕ ਜਿਹੜੀ ਮਾਰ ਪਈ ਹੈ ਉਹ ਸਾਰਿਆਂ ਨੇ ਵੇਖਿਆ। ਔਰ ਉਸੇ ਸਥਿਤੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਰਦਾਸਪੁਰ ਦਾ ਦੌਰਾ ਵੀ ਕਰਨਗੇ। ਡੇਰਾ ਬਾਬਾ ਨਾਨਕ ਦੇ ਨਜ਼ਦੀਕ ਕਰਤਾਰਪੁਰ ਕੋਰੀਡੋਰ ਆ, ਕਰਤਾਰਪੁਰ ਕੋਰੀਡੋਰ ਇਨਫੈਕਟ ਡੁੱਬਿਆ ਰਿਹਾ। ਕਰਤਾਰਪੁਰ ਸਾਹਿਬ ਗੁਰਦੁਆਰਾ ਜੋ ਅਸੀਂ ਦੇਖੇ ਉਹ ਪਾਣੀ ਦੇ ਹੇਠ ਡੁੱਬੇ ਰਹੇ। ਇਹੋ ਜਿਹੀ ਸਥਿਤੀ ਦੇ ਵਿੱਚ ਗੁਰਦਾਸਪੁਰ ਜਿਹੜਾ ਉਹ ਵੱਡਾ ਔਰ ਜ਼ਰੂਰੀ ਖੇਤਰ ਬਣ ਜਾਂਦਾ ਹੈ, ਕਿਉਂਕਿ ਰਾਵੀ ਦੇ ਉਫਾਨ ਤੋਂ ਬਾਅਦ ਗੁਰਦਾਸਪੁਰ ਦੀ ਉਹ ਸਥਿਤੀ ਬਣੀ, ਉਹ ਸਾਰਿਆਂ ਨੇ ਦੇਖਿਆ ਕਿਸ ਤਰ੍ਹਾਂ ਰਾਵੀ ਦਾ ਪਾਣੀ ਆਸ-ਪਾਸ ਦੇ ਪਿੰਡਾਂ ਨੂੰ ਤਹਿਸ-ਨਹਿਸ ਕਰਦਾ ਗਿਆ, ਕਿਵੇਂ ਗੁਰਦਾਸਪੁਰ ਦੇ ਵਿੱਚ ਜ਼ਿਆਦਾ ਸੈਲਾਬ ਆਇਆ, ਕਿਵੇਂ ਗੁਰਦਾਸਪੁਰ ਦੇ ਪਿੰਡਾਂ ਦੇ ਵਿੱਚ ਲੋਕ ਜ਼ਿਆਦਾ ਬੇਘਰ ਹੋਏ। ਇਹ ਹਰ ਕੋਈ ਜਾਣਦਾ ਕਿ ਪੰਜਾਬ ਦੇ ਅੰਦਰ ਜਿਹੜੀ ਜ਼ਿਆਦਾ ਮਾਰ ਪਈ ਹੈ ਉਹ ਜਾਂ ਸਰਹੱਦੀ ਖੇਤਰਾਂ 'ਚ ਪਈ ਹੈ ਜਾਂ ਮਾਝੇ ਖੇਤਰ ਦੇ ਵਿੱਚ ਪਈ ਹੈ, ਗੁਰਦਾਸਪੁਰ ਖੇਤਰ 'ਚ ਪਈ ਹੈ, ਡੇਰਾ ਬਾਬਾ ਨਾਨਕ ਖੇਤਰ 'ਚ ਪਈ ਹੈ, ਅੰਮ੍ਰਿਤਸਰ ਅਜਨਾਲਾ ਖੇਤਰ ਦੇ ਵਿੱਚ ਪਈ ਹੈ। ਹੁਣ ਇਹੋ ਜਿਹੀ ਸਥਿਤੀ ਦੇ ਮੱਦੇਨਜ਼ਰ ਇਹਨਾਂ ਹਾਲਾਤਾਂ ਦਾ ਜਾਇਜ਼ਾ ਲੈਣਾ ਵੀ ਜ਼ਰੂਰੀ ਹੈ ਔਰ ਆਖਿਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ, ਪੰਜਾਬ ਆ ਰਹੇ ਨੇ। ਪੰਜਾਬ ਆ ਕੇ ਹੜ੍ਹਾਂ ਦਾ ਜਾਇਜ਼ਾ ਜਿਹੜਾ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੈਣਗੇ, ਇਹਦੇ ਵੱਲ ਹੁਣ ਕਿਆਸ ਵਧਦੇ ਜਾ ਰਹੇ ਆ। ਖੈਰ, ਕੀ ਕੁਝ ਹੋਵੇਗਾ ਉਹ ਸਮੇਂ ਤੇ ਮੁਨਹੱਸਰ ਹੈ। ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ 'ਚ ਆ ਕੇ ਕੋਈ ਵੱਡਾ ਐਲਾਨ ਕਰਦੇ ਨੇ, ਪੰਜਾਬ ਵਾਸੀਆਂ ਵਾਸਤੇ ਕੋਈ ਵੱਡਾ ਐਲਾਨ ਕਰਦੇ ਨੇ, ਕੀ ਪੰਜਾਬ ਦੀ ਸਥਿਤੀ ਵੇਖਦਿਆਂ ਹੋਇਆਂ ਸੈਂਟਰ ਵੱਲੋਂ ਕੁਝ ਵਿਸ਼ੇਸ਼ ਪੈਕੇਜ ਪੰਜਾਬ ਨੂੰ ਨਿਯੁਕਤ ਕੀਤਾ ਜਾਂਦਾ ਹੈ? ਹਾਲਾਂਕਿ ਇਸ ਤੋਂ ਪਹਿਲਾਂ ਸੈਂਟਰ ਦੇ ਕੁਝ ਮੰਤਰੀ ਪਹਿਲਾਂ ਵੀ ਆ ਚੁੱਕੇ ਨੇ, ਇਸ ਦੇ ਬਾਵਜੂਦ ਬੀਜੇਪੀ ਪਹਿਲਾਂ ਵੀ ਦੌਰੇ ਕਰ ਚੁੱਕੀ ਹੈ। ਉਦੋਂ ਵੀ ਸਵਾਲ ਇਹੀ ਉੱਠੇ ਸੀ ਕਿ ਕੀ ਸੈਂਟਰ ਕੁਝ ਵਿਸ਼ੇਸ਼ ਪੈਕੇਜ ਐਲਾਨੇਗਾ, ਪਰ ਹੁਣ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਤਾਂ ਕੀ ਸੈਂਟਰ ਵੱਲੋਂ ਕੁਝ ਵੱਡਾ ਐਲਾਨ ਕੀਤਾ ਜਾਂਦਾ ਹੈ ਕਿ ਨਹੀਂ, ਹੁਣ ਇਹ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।